ਵੱਖ-ਵੱਖ ਪਾਰਟੀਆਂ ਨੂੰ ਮਿਲਾ ਕੇ ਬਣਿਆ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਲੋਕ ਸਭਾ ਚੋਣਾਂ ਨਜ਼ਦੀਕ ਆਉਂਦਿਆਂ ਹੀ ਜਿੱਤ ਲਈ ਹਰ ਸੰਭਵ ਕੋਸ਼ਿਸ਼ ਕਰਨ 'ਚ ਜੁਟਿਆ ਹੋਇਆ ਹੈ। ਇਸ ਦੇ ਨਾਲ ਹੀ ਅਲਾਇੰਸ ਵੱਲੋਂ ਵੱਡੀ ਜਿੱਤ ਦਾ ਦਾਅਵਾ ਵੀ ਕੀਤਾ ਜਾਣ ਲੱਗ ਗਿਆ ਹੈ ਅਤੇ ਇਸੇ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਪੀਡੀਏ 25 ਮਾਰਚ ਨੂੰ ਸੁਨਾਮ Mansa ਰੋਡ ਤੇ ਪੈਂਦੇ ਪਿੰਡ ਢੈਪਾਈ ਤੋਂ ਵੱਡਾ ਰੋਡ ਸ਼ੋਅ ਕਰਨ ਜਾ ਰਿਹਾ ਹੈ। ਖਹਿਰਾ ਦਾ ਦਾਅਵਾ ਹੈ ਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਲੋਕ ਇਸ ਵਾਰ ਪੀਡੀਏ ਉਮੀਦਵਾਰਾਂ ਨੂੰ ਵੱਡੀ ਜਿੱਤ ਦਿਵਾਉਣਗੇ।
25 ਮਾਰਚ ਸੋਮਵਾਰ ਵਾਲੇ ਦਿਨ, ਯਾਨੀ ਕਿ ਚੌਥੇ ਨੂੰ ਅਸੀਂ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਬਠਿੰਡੇ ਲੋਕ ਸਭਾ ਹਲਕੇ ਦੇ ਵਿੱਚ ਹੋਵੇਗਾ। ਤੁਸੀਂ ਸਾਰੇ ਮੇਰੇ ਖਿਆਲ ਜਾਣਦੇ ਹੋ ਕਿ ਢੈਪੀ ਪਿੰਡ ਹੈ, ਜਿਹੜਾ ਕਿ ਬਠਿੰਡਾ ਜ਼ਿਲ੍ਹੇ ਦਾ ਸਭ ਤੋਂ ਪਹਿਲਾ ਪਿੰਡ ਹੈ। ਜਦੋਂ ਆਪਾਂ ਸੁਨਾਮ ਤੋਂ Mansa ਸੜਕ ਤੇ ਜਾਣਾ ਵਾ, ਉਸ ਤੋਂ ਪਹਿਲਾ ਪਿੰਡ ਹੈ ਢੈਪੀ। ਤੇ ਢੈਪੀ ਤੋਂ ਠੀਕ ਸਵੇਰੇ 10 ਵਜੇ ਦਾ ਅਸੀਂ ਟਾਈਮ ਦੇ ਰਹੇ ਹਾਂ ਸਾਰਿਆਂ ਨੂੰ, ਤਾਂ ਕਿ ਢੈਪੀ ਤੋਂ ਆਪਾਂ ਇਕੱਠੇ ਹੋ ਕੇ Mansa, ਮੌੜ ਔਰ ਤਲਵੰਡੀ ਸਾਬੋ ਦੇ ਵਿੱਚ ਜਾ ਕੇ ਆਪਾਂ ਮੱਥਾ ਟੇਕ ਕੇ ਤਖਤ ਦਮਦਮਾ ਸਾਹਿਬ ਤੇ ਆਸ਼ੀਰਵਾਦ ਲੈ ਕੇ ਉਦਣ ਦਾ ਉਹ ਰੋਡ ਸ਼ੋਅ ਜਿਹੜਾ ਹੈ ਚੌਥੇ ਦਾ, 25 ਤਾਰੀਖ ਦਾ, ਮੰਡੇ ਦਾ, ਸੋਮਵਾਰ ਦਾ, ਉਹ ਉੱਥੇ ਸੰਪੰਨ ਕਰ ਦੇਣਾ। 60-65 ਕਿਲੋਮੀਟਰ ਦਾ ਰੋਡ ਸ਼ੋਅ ਆ। ਇੱਕ ਤਾਂ ਮੇਰੀ ਤੁਹਾਨੂੰ ਸਾਰੇ ਜਿੰਨੇ ਵੀ ਸਤਿਕਾਰਯੋਗ ਮੇਰੇ ਵੀਰ ਭਰਾ ਸੁਣ ਰਹੇ ਹੋ, ਤੁਹਾਨੂੰ ਬੇਨਤੀ ਹੈ ਕਿ ਸਾਡੇ ਇਸ ਰੋਡ ਸ਼ੋਅ ਨੂੰ ਕਾਮਯਾਬ ਕਰੋ। ਤੁਸੀਂ ਸਾਰੇ ਸਾਡਾ ਸਾਥ ਦਿਓਗੇ ਤਾਂ ਆਪਾਂ ਇਸ ਲੋਕ ਸਭਾ ਦੇ ਵਿੱਚ ਆਪਾਂ ਆਪਣੀ ਲਹਿਰ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਕਿਉਂਕਿ ਇਕੱਲਾ ਮੈਂ ਕੁਝ ਨਹੀਂ ਕਰ ਸਕਦਾ। ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਹੀ ਇਹ ਲੜਾਈ ਜਿੱਤੀ ਜਾਣੀ ਹੈ, ਕਿਉਂਕਿ ਸਾਡੀ ਲੜਾਈ ਤਾਕਤਵਰ ਲੋਕਾਂ ਦੇ ਨਾਲ ਹੈ, ਬਾਦਲਾਂ ਨਾਲ, ਕੈਪਟਨਾਂ ਦੇ ਨਾਲ, ਜਿਨ੍ਹਾਂ ਲੋਕਾਂ ਦੇ ਕੋਲ ਕੋਈ ਸਰਮਾਏ ਦੀ ਘਾਟ ਨਹੀਂ ਗੀ, ਸਾਧਨਾਂ ਦੀ ਘਾਟ ਨਹੀਂ ਗੀ, ਔਰ ਇਹ ਵੈਲ ਐਸਟੈਬਲਿਸ਼ਡ ਪੁਰਾਣੀਆਂ ਲੋਟੂ ਟੋਲੇ ਨੇ, ਜਿਹੜੇ ਪ੍ਰੋਫੈਸ਼ਨਲਸ ਨੇ, ਜਿਨ੍ਹਾਂ ਦਾ ਧੰਦਾ ਰਾਜਨੀਤੀ, ਔਰ ਇਹਨਾਂ ਦੇ ਧੰਦੇ ਦੀ ਬਦੌਲਤ ਅੱਜ ਸਾਡਾ ਪੰਜਾਬ ਜਿਹੜਾ ਵਾ ਉਹ ਨਸ਼ਿਆਂ 'ਚ ਹੈ, ਖੁਦਕੁਸ਼ੀਆਂ 'ਚ ਹੈ, ਭ੍ਰਿਸ਼ਟਾਚਾਰ ਹੈ ਔਰ ਅਰਾਜਕਤਾ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਇਹਨਾਂ ਹੀ ਕਰਪਟ ਲੀਡਰਸ਼ਿਪ ਤੇ ਕਰਪਟ ਪੋਲੀਟੀਕਲ ਪਾਰਟੀਆਂ ਦੀ ਦੇਣ ਹੈ। ਔਰ ਮੈਂ ਦੇਖਦਾ ਜਦੋਂ ਪਿੰਡਾਂ 'ਚ ਜਾਂਦਾ ਵਾਂ, ਬਹੁਤ ਲੋਕ ਔਖੇ ਵੀ ਨੇ ਇਹਨਾਂ ਤੋਂ, ਹਰ ਵਰਗ ਦੇ ਲੋਕ ਔਖੇ ਨੇ, ਪਰ ਜਿੱਦਾਂ ਗੁਲਾਮੀ ਨਹੀਂ ਟੁੱਟ ਰਹੀ ਇਹਨਾਂ ਦੀ। ਛੋਟੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਇਸ ਮਾਫੀਆ ਨੇ ਸਾਡੀ ਡੈਮੋਕ੍ਰੈਟਿਕ ਸਿਸਟਮ ਨੂੰ ਹਾਈਜੈਕ ਕੀਤਾ ਹੋਇਆ, ਮਤਲਬ ਕਿ ਇਹਨੂੰ ਪੂਰਾ ਜਿਹਨੂੰ ਕਹਿੰਦੇ ਆ ਕਿ ਆਪਣੇ ਕੰਟਰੋਲ ਵਿੱਚ ਲੈ ਕੇ ਆਏ ਹੋਏ ਨੇ। ਇਸ ਲਈ ਇਹਨਾਂ ਤੋਂ ਨਿਜਾਤ ਮੈਂ ਜਾਂ 2, 4, 10 ਆਦਮੀ ਆਪਾਂ ਇਕੱਲੇ ਨਹੀਂ ਕਰ ਸਕਦੇ। ਜਦੋਂ ਤੁਸੀਂ ਸਾਰਿਆਂ ਨੇ ਮਨ ਬਣਾ ਲਿਆ ਤੇ ਫਿਰ ਆਪਾਂ ਇਹਨਾਂ ਤੋਂ ਨਿਜਾਤ ਪਵਾ ਸਕਾਂਗੇ। ਸੋ ਉਸ ਦਾ ਬਿਗਲ ਅਸੀਂ 25 ਮਾਰਚ ਨੂੰ, ਯਾਨੀ ਕਿ ਚੌਥੇ ਦਿਨ ਨੂੰ, ਅੱਜ ਤੋਂ ਚੌਥ ਨੂੰ ਆਪਾਂ ਸੋਮਵਾਰ ਵਾਲੇ ਦਿਨ ਉੱਥੋਂ ਟੈਪੀ ਪਿੰਡ ਤੋਂ ਰੋਡ ਮਾਰਚ, ਰੋਡ ਸ਼ੋਅ ਕੱਢਾਂਗੇ। ਔਰ ਅਗਰ ਤੁਸੀਂ ਸਾਰੇ ਸਾਡੀ ਨਾਲ ਸ਼ਮੂਲੀਅਤ ਕਰੋਗੇ ਤੇ ਆਪਣਾ ਰੋਡ ਸ਼ੋਅ ਕਾਮਯਾਬ ਹੁੰਦਾ ਤਾਂ ਉਹਨਾਂ ਨੂੰ ਆਪੇ ਸੁਨੇਹਾ ਚੱਲ ਜਾਣਾ ਤਾਕਤਵਰ ਲੋਕਾਂ ਨੂੰ ਕਿ ਲੋਕ ਖੜੇ ਹੋ ਗਏ ਨੇ ਔਰ ਲੋਕ ਸਾਰੇ ਇਕਜੁੱਟ ਹੋਣ ਲੱਗੇ।
ਇੱਥੇ ਹੀ ਬਸ ਨਹੀਂ, Sukhpal Khaira ਨੇ ਇੱਕ ਵਾਰ ਫਿਰ ਤੋਂ ਬਾਦਲਾਂ ਦੀ ਟਰਾਂਸਪੋਰਟ ਨੂੰ ਨਿਸ਼ਾਨੇ ਤੇ ਲਿਆ।
ਕਿ ਅੱਜ ਦੀ ਡੇਟ ਵਿੱਚ 1% ਲੋਕ ਸਾਡੇ ਤੇ ਹਾਵੀ ਹੋਏ ਹੋਏ ਨੇ। ਮਤਲਬ ਇਹ ਇੱਕ ਉਹ ਇੰਟਰਨੈਸ਼ਨਲ ਰਿਪੋਰਟ ਵੀ ਕੋਟ ਕਰਦਾ ਮੈਂ, ਪਰ ਤੁਸੀਂ ਸਾਰੇ ਆਪਣੇ ਆਪਣੇ ਨਿਗਾਹ ਮਾਰੋ ਆਪਣੇ ਚੌਗਿਰਦੇ ਦੇ ਵਿੱਚ, 1% ਲੋਕ ਨੇ ਜਿਹੜੇ, ਚਾਹੇ ਉਹ ਪੋਲੀਟੀਸ਼ੀਅਨ ਨੇ, ਚਾਹੇ ਉਹ ਅਫਸਰਸ਼ਾਹੀ ਹੈ, ਉਹ 99% ਲੋਕਾਂ ਦੇ ਉੱਤੇ ਹਾਵੀ ਹੋਏ ਹੋਏ ਨੇ। 1% ਦੇ ਕੋਲ ਹੀ ਜ਼ਰਾਏ ਨੇ ਸਾਰੇ। ਮਤਲਬ ਉਹ ਤਾਂ ਇੰਟਰਨੈਸ਼ਨਲ ਰਿਪੋਰਟ ਵੀ ਮੈਂ ਕੋਟ ਕਰਦਾ ਆਕਸਫੈਮ ਦੀ, 1% ਲੋਕਾਂ ਦੇ ਕੋਲ, ਇਹ ਤੱਥ ਨੇ ਜੋ ਮੈਂ ਕਹਿ ਰਿਹਾ, 1% ਲੋਕਾਂ ਦੇ ਕੋਲ 73% ਸਰਮਾਇਆ ਇਸ ਦੇਸ਼ ਦਾ ਇਕੱਠਾ ਹੋਇਆ। ਆਪਣੀ ਨਿਗਾਹ ਮਾਰ ਲਓ ਪੰਜਾਬ ਦੇ ਵਿੱਚ, ਅਸੀਂ ਸੜਕਾਂ ਤੇ ਜਾ ਰਹੇ, ਸਾਰੀ ਟਰਾਂਸਪੋਰਟ ਤੇ ਪੋਲੀਟੀਕਲ ਫੈਮਿਲੀਜ਼ ਦਾ ਕਬਜ਼ਾ ਵਾ। ਮਤਲਬ ਸੁਖਬੀਰ ਤੋਂ ਸ਼ੁਰੂ ਹੋ ਕੇ ਮੈਂ ਕਈ ਵਾਰ ਨਾਂ ਗਿਣਾਏ ਨੇ। ਰੇਤਾ ਬਜਰੀ ਤੇ ਇਹਨਾਂ ਲੋਕਾਂ ਦਾ ਕਬਜ਼ਾ ਵਾ, ਰੀਅਲ ਐਸਟੇਟ ਤੇ ਇਹਨਾਂ ਲੋਕਾਂ ਦਾ ਕਬਜ਼ਾ ਵਾ। ਹੁਣ 99% ਲੋਕ ਤਾਕਤਵਰ ਹੈ ਕਿ 1% ਲੋਕ ਤਾਕਤਵਰ ਹੈ? ਸਿਰਫ 99% ਨੂੰ ਕੌਨਫੀਡੈਂਸ ਨਹੀਂ ਹੋ ਰਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਨੂੰ ਪਲਟਾ ਸਕਦੇ ਹਾਂ, ਇਸ ਸਿਸਟਮ ਨੂੰ। ਇਸ ਨੂੰ ਚੁਣੌਤੀ ਦੇਣ ਵਾਸਤੇ ਅਸੀਂ ਸਾਰਿਆਂ ਨੇ ਇਹ ਗੱਠਜੋੜ ਕੀਤਾ ਜਿਹੜਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੈ, ਔਰ ਆਪਣੇ ਵੱਲੋਂ ਯਤਨ ਕੀਤਾ ਵਾ ਕਿ ਅਸੀਂ ਅੱਛੇ ਉਮੀਦਵਾਰ ਉਤਾਰੀਏ, ਚਾਹੇ ਉਹ ਫਰੀਦਕੋਟ ਤੋਂ ਮਾਸਟਰ ਬਲਦੇਵ ਸਿੰਘ ਜੀ ਨੇ, ਸਿਟਿੰਗ ਐਮਐਲਏ ਨੇ ਜੈਤੋ ਤੋਂ। ਕੌਣ ਛੱਡਦਾ ਆਪਣੀ ਐਮਐਲਏ ਦੀ ਸੀਟ? ਕੌਣ, ਉਹਨੂੰ ਕੀ ਲੋੜ ਆ? ਲੇਕਿਨ ਉਸ ਨੇ ਪੰਜਾਬ ਨੂੰ ਮੁੱਖ ਰੱਖ ਕੇ ਉਹਨਾਂ ਨੇ ਆਪਣੇ ਐਮਐਲਏ ਦੀ ਸੀਟ ਨੂੰ ਕੁਝ ਵੀ ਨਾ ਸਮਝਦੇ ਹੋਏ ਤੇ ਉਹਨਾਂ ਨੇ ਪਾਰਲੀਮੈਂਟ ਦਾ ਬੀੜਾ ਚੱਕਿਆ। ਲਾਈਕਵਾਈਜ਼ ਬੀਬੀ ਪਰਮਜੀਤ ਕੌਰ ਖਾਲੜਾ ਪੋਸਟ ਗ੍ਰੈਜੂਏਟ ਨੇ, ਇੱਕ ਕੁਰਬਾਨੀ ਵਾਲਾ ਪਰਿਵਾਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਖਹਿਰਾ ਨੇ ਬਠਿੰਡਾ ਤੋਂ ਲੋਕ ਸਭਾ ਚੋਣ ਲੜਨ ਦਾ ਕਾਰਨ ਦੱਸਦਿਆਂ Biba Harsimrat Kaur Badal ਖਿਲਾਫ ਜੰਮ ਕੇ ਭੜਾਸ ਕੱਢੀ। ਇਸ ਦੇ ਨਾਲ ਹੀ ਖਹਿਰਾ ਨੇ ਇੱਕ ਵਾਰ ਫਿਰ ਕੇਜਰੀਵਾਲ ਦੇ ਮੁਆਫੀਨਾਮੇ ਨੂੰ ਲੈ ਕੇ ਆਪ ਖਿਲਾਫ ਤਿੱਖੇ ਸ਼ਬਦੀ ਵਾਰ ਕੀਤੇ ਨੇ।
ਮੈਨੂੰ ਪਤਾ ਵਾ ਕਿ ਹਰਸਿਮਰਤ ਕੌਰ ਤੇ ਕਾਂਗਰਸ ਦਾ ਜਿਹੜਾ ਵੀ ਉਮੀਦਵਾਰ ਆਊਗਾ, ਉਹਨਾਂ ਕੋਲ ਬਹੁਤ ਪੈਸਾ ਵਾ। ਲੋਕ ਮੈਨੂੰ ਕਹਿੰਦੇ ਨੇ ਕਿ ਕਿੱਦਾਂ ਲੜੇਂਗਾ ਤੂੰ? ਮੈਂ ਕਿਹਾ ਜੀ ਮੈਂ ਲੜੂੰਗਾ ਲੋਕਾਂ ਦੇ ਸਿਰ ਦੇ ਉੱਤੇ, ਲੋਕਾਂ ਦੀ ਸ਼ਕਤੀ ਦੇ ਨਾਲ ਲੜਾਂਗੇ। ਕਿਉਂਕਿ ਉਹ ਕਹਿੰਦੇ ਜੀ ਉਹ ਤਾਂ 100 ਕਰੋੜ ਖਰਚ ਸਕਦੀ ਜੀ, ਉਹ ਤਾਂ 10-10 ਹਜ਼ਾਰ ਦੀ ਵੋਟ ਲੈ ਸਕਦੀ। ਮੈਂ ਕਿਹਾ ਜੀ, ਜੀ ਸਦਕੇ ਲੈ ਸਕਦੀ ਹੈ। ਇਹਦਾ ਮਤਲਬ ਇਹ ਆ ਕਿ ਉਹਨਾਂ ਦੇ ਮੁਕਾਬਲੇ ਤੇ ਕੋਈ ਵੀ ਨਾ ਖੜਾ ਹੋਵੇ ਜ਼ਿੰਦਗੀ ਦੇ ਵਿੱਚ। ਸਿਰਫ ਇਹ ਮੈਸੇਜ ਦੇਣ ਵਾਸਤੇ ਅਸੀਂ ਬਠਿੰਡੇ ਦੇ ਚੋਣ ਹਲਕੇ ਨੂੰ ਚੁਣਿਆ ਵਾ। ਔਰ ਬਠਿੰਡਾ ਇਸ ਲਈ ਚੁਣਿਆ ਕਿਉਂਕਿ ਬਾਦਲ ਦੇ ਪਰਿਵਾਰ ਨੇ ਸਾਡੇ ਜਿਹੜਾ ਅੱਜ ਪੰਜਾਬ ਦੇ ਵਿੱਚ ਜਿਹੜੀ ਮੈਂ ਤਬਾਹੀ ਗਿਣਾਈ ਆ, ਇਹਦੇ ਲਈ ਉਹ ਜ਼ਿੰਮੇਵਾਰ ਨੇ ਡਾਇਰੈਕਟਲੀ। ਉਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਹੀ, ਮਾਲਵੇ ਬਠਿੰਡੇ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਹੋ ਰਹੀਆਂ, ਉੱਥੇ ਹੀ ਨਸ਼ੇ ਵਿਕ ਰਹੇ ਨੇ। ਪੂਹਲਾ ਪਿੰਡ ਵਿੱਚ ਭੁੱਚੋ ਅਸੈਂਬਲੀ ਹਲਕੇ 'ਚ 32 ਸਾਲ ਦਾ ਮੁੰਡਾ ਇਹਨਾਂ ਦੇ ਨੱਕ ਦੇ ਥੱਲੇ ਮਰਿਆ। ਔਰ ਮੈਂ ਲੰਬੀ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ, ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਸਾਡੇ ਨਸ਼ਾ ਸ਼ਰੇਆਮ ਵਿਕਦਾ ਵਾ। ਔਰ ਉਹ ਮੈਂ ਸਾਰਾ ਡਿਟੇਲ ਡਾਟਾ ਜਿਹੜਾ ਐਸਟੀਐਫ ਦੇ ਹੈੱਡ ਨੇ ਬੀਬੀ ਗੁਰਪ੍ਰੀਤ ਕੌਰ ਦਿਓ, ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਨੂੰ ਪਹੁੰਚਾਇਆ ਔਰ ਉਹਨਾਂ ਨੇ ਵੀ ਸਵੀਕਾਰ ਕੀਤਾ ਟੀਵੀ ਦੇ ਵਿੱਚ, ਐਸਟੀਐਫ ਦੀ ਹੈੱਡ ਜਿਹੜੀ ਆਈਪੀਐਸ ਅਫਸਰ ਆ, ਕਿ ਪੰਜਾਬ ਦੇ ਵਿੱਚ ਨਸ਼ੇ ਬੰਦ ਨਹੀਂ ਹੋਏ। ਆਪ ਸਵੀਕਾਰ ਕੀਤਾ ਅੱਜ ਤੋਂ ਚੰਦ ਦਿਨ ਪਹਿਲਾਂ। ਲੋਕਾਂ ਦੇ ਹੌਸਲੇ ਪਸਤ ਹੋਏ ਨੇ, ਪਿਛਲੇ ਦੋ ਤਿੰਨ ਐਕਸਪੈਰੀਮੈਂਟਸ ਮਾੜੇ ਗਏ ਨੇ, ਉਹਦੇ ਸਾਡਾ ਕੋਈ ਕਸੂਰ ਨਹੀਂਗਾ। ਹੁਣ ਜੇ ਕੇਜਰੀਵਾਲ ਨੇ ਮਾਫੀ ਮੰਗ ਲਈ ਬਿਕਰਮ ਮਜੀਠੀਆ ਤੋਂ, ਅਸੀਂ ਉਹਦੇ ਚ ਦੋਸ਼ੀ ਨਹੀਂ ਗੇ। ਅਗਰ ਕੇਜਰੀਵਾਲ ਹੁਣ ਕਾਂਗਰਸ ਨਾਲ ਸਮਝੌਤਾ ਕਰਨ ਦੀ ਮਿੰਨਤਾਂ ਤਰਲੇ ਕਰਦੇ, ਉਹਦੇ 'ਚ ਸਾਡਾ ਕੋਈ ਕਸੂਰ ਨਹੀਂਗਾ। ਜਾਂ ਉਸ ਤੋਂ ਪਹਿਲਾਂ ਜਿਹੜੇ ਆਪਣੇ ਐਕਸਪੈਰੀਮੈਂਟ ਨਹੀਂ ਕਾਮਯਾਬ ਹੋਏ, ਆਪਾਂ ਪੰਜਾਬ ਦੇ ਲੋਕ ਹੌਸਲਾ ਨਹੀਂ ਛੱਡਣਾ ਇਸ ਗੱਲ ਤੇ ਕਿ ਜੀ ਫਲਾਨਾ ਨਹੀਂ ਕਾਮਯਾਬ ਹੋਇਆ, ਪੀਪੀਪੀ ਨਹੀਂ ਕਾਮਯਾਬ ਹੋਈ। ਇਸ ਲਈ ਆਪਾਂ ਪਿਛਲੇ ਉਦਾਹਰਨਾਂ ਨੂੰ ਦੇਖ ਕੇ ਆਪਣਾ ਲੜਾਈ ਦਾ ਜਿਹੜਾ ਹੌਸਲਾ ਉਹ ਨਹੀਂ ਛੱਡਣਾ। ਆਪਾਂ ਲੜਨਾ ਵਾ, ਆਪਾਂ ਫਿਰ ਉੱਠ ਕੇ ਲੜਨਾ ਵਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਖਹਿਰਾ ਦਾ ਇਹ ਰੋਡ ਸ਼ੋਅ ਸ਼ਕਤੀ ਪ੍ਰਦਰਸ਼ਨ ਦਾ ਹੀ ਤਰੀਕਾ ਮੰਨਿਆ ਜਾ ਰਿਹਾ ਹੈ, ਜਿਸ ਤੇ ਵਿਰੋਧੀ ਵੀ ਅੱਖਾਂ ਗੱਡੀ ਬੈਠੇ ਨੇ, ਕਿਉਂਕਿ ਖਹਿਰਾ ਦਾ ਇਹ ਰੋਡ ਸ਼ੋਅ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੋਟਰਾਂ ਦੀ ਦਿਸ਼ਾ ਦੱਸਣ ਵਾਲਾ ਮੰਨਿਆ ਜਾ ਰਿਹਾ ਹੈ। ਅਜਿਹੇ ਵਿੱਚ ਵਿਰੋਧੀ ਧਿਰਾਂ ਖਹਿਰਾ ਦੇ ਰੋਡ ਸ਼ੋਅ ਨੂੰ ਫਲਾਪ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। Bureau report, Punjabi Lok channel.